ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੈਤ ਸਰੀ ਮਹੱਲਾ ਪੰਜਵਾ ਅਨੇਕ ਜਨਮ ਭਰਾਮ ਸਰਣੀ ਉਦਰ ਦੇਹ ਅੰਧ ਕੂਪਤੇ ਲਾਵਹ ਆਪਣੀ ਚਰਣੀ ਆਏ ਅਨੇਕ ਜਨਮ ਭ੍ਰਾਮ ਸਰਣੀ ਉਦਰ ਦੇਹ ਅੰਧ ਕੂਪ ਤੇ ਲਾਵਹੁ ਆਪਣੀ ਚਰਣੀ ਰਹਾਉ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਨਾਹਿਨ ਨਿਰਮਲ ਕਰਨੀ ਸਾਧ ਸੰਗਤ ਕੈ ਅੰਚਲ ਲਾਵਹੁ ਬਖਮ ਨਦੀ ਜਾਏ ਤਰਣੀ ක සම්පතමයාරසමීටේ එහනහි මනම හැතරणි හරදරසන ත්‍රපත නානක දාසපාවත හරනාමරංග ආපරणි ਸੁਖ ਸੰਪਤ ਮਾਇਆ ਰਸ ਮੀਠੇ ਇਹ ਨਹੀਂ ਮਨਮਹ ਧਾਰਣੀ ਹਰ ਦਰਸ਼ਨ ਤ੍ਰਿਪਤ ਨਾਨਕ ਦਾਸ ਪਾਵਤ ਹਰ ਨਾਮ ਰੰਗ ਆਪਰਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ